ਸਤਿ ਸ਼੍ਰੀ ਅਕਾਲ ਜੀ ਪੂਰੇ ਇਹ ਯੋਧੇ ਨੇ ਗਰਸਿੰਗਪੁਰਾ ਪਿੰਡ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ ਜਿੱਥੇ ਇਹਨਾਂ ਦੇ ਸਿਰ ਤੇ 900 ਬੰਦੇ ਦੇ ਵਿੱਚ 6.5000 ਪ੍ਰਵਾਸੀ ਮਜ਼ਦੂਰਾਂ ਨੂੰ ਲਿਆ ਕੇ ਇਹਨਾਂ ਦੇ ਘਰਾਂ ਦੇ ਵਸਨੀਕ ਬਣਾ ਰਹੀ ਸੀ ਹਰ ਇੱਕ ਦੇ ਘਰ ਦੇ ਵਿੱਚ 2.500 3 300 4 400 ਵੋਟ ਬਣਾ ਰਹੀ ਸੀ ਤੱਕੇ ਨਾਲ ਉਸ ਚੀਜ਼ ਨੂੰ ਇਹਨਾਂ ਨੇ ਪਹਿਲੀ ਜੰਗ ਜਿੱਤੀ ਹੈ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਦੇ ਪਿੰਡ ਦੀ ਪੰਚਾਇਤ ਦੇ ਇਲੈਕਸ਼ਨ ਕੈਨਸਲ ਕੀਤੇ ਨੇ ਇਹ ਹਜੇ ਸਿਰਫ ਇੱਕ ਗੱਲ ਹੋਈ ਐ ਅਗਲੀ ਗੱਲ ਕਿ ਇਹਨਾਂ ਦੀ ਆਪਦੀ ਪੰਚਾਇਤ ਬਣ ਸਕੇ ਥੋੜੀ ਇਹ ਜ਼ਰੂਰੀ ਐ ਔਰ ਅਜ ਅਸੀਂ ਖੜ ਕੇ ਆ ਵੀਡੀਓ ਵੀ ਕਿਉਂ ਬਣਾ ਰਹੇ ਆ ਕਿ ਇਹ ਬਾਕੀ ਪੰਜਾਬ ਦੇ ਪਿੰਡਾਂ ਚ ਵੀ ਹੋ ਸਕਦਾ ਔਰ ਮੋਹਾਲੀ ਡਿਸਟ੍ਰਿਕਟ ਚ ਵੀ ਹੋ ਸਕਦਾ ਬਾਕੀ ਪੰਜਾਬ ਚ ਵੀ ਹੋ ਸਕਦਾ ਤਾਂ ਬੰਦਿਓ ਰੱਬ ਦੇਉ ਮਹਾਰਾਜਾ ਉਠੋ ਗੱਲ ਕਰੋ ਆਪ ਅਸੀਂ ਇਹਨਾਂ ਦੇ ਵਿਰੁੱਧ ਨਹੀਂਗੇ ਪਰ ਅਸੀਂ ਆਪਦੇ ਕਲਚਰ ਨੂੰ ਤਾਂ ਬਚਾਉਣਾ ਹੈ ਸਾਨੂੰ ਕੋਈ ਹਿੰਦੀ ਨਾਲ ਪ੍ਰੋਬਲਮ ਨਹੀਂ ਸਾਨੂੰ ਪ੍ਰੋਬਲਮ ਇਸ ਗੱਲ ਨਾਲ ਹੈ ਕਿ ਪੰਜਾਬੀ ਨਾਕਾਤਨ ਹੋ ਜਾਏ ਜਦੋਂ ਤੁਸੀਂ ਪਿੰਡਾਂ ਦੀ ਪੰਚਾਇਤ ਬਣਾਉਣੀ ਹੋ ਤਾਂ ਪੰਚਾਇਤਾਂ ਇੱਕ ਰਵਾਇਤ ਮੁਤਾਬਕ ਹਿਸਟਰੀ ਮੁਤਾਬਕ ਫੈਸਲੇ ਲੈਂਦੀਆਂ ਨੇ ਤੇ ਜਿਹੜੇ ਬੰਦੋ ਬਾਹਰੋਂ ਆਏ ਨੇ ਉਹਨਾਂ ਨੂੰ ਸਾਡੀ ਰਵਾਇਤ ਦਾ ਕੀ ਮਤਲਬ ਸਾਡੀ ਹਿਸਟਰੀ ਦਾ ਕੀ ਪਤਾ ਹੈ ਸਾਡੇ ਕਲਚਰ ਦਾ ਕੀ ਪਤਾ ਹੈ ਸਾਡੇ ਪਰਾਵੇਂ ਬਜ਼ੁਰਗਾਂ ਦਾ ਕੀ ਪਤਾ ਸੋ ਇਹ ਆਪਣੇ ਆਪ ਨੂੰ ਬਚਾਉਣਾ ਅਤੀ ਜ਼ਰੂਰੀ ਹੈ ਅਸੀਂ ਆਨੇ ਜਮਜਾ ਮਾਉਂ ਕੰਮ ਕਰਨ ਜਾਂ ਉਹਨਾਂ ਦੀਆਂ ਵੋਟਾਂ ਉੱਥੇ ਵੀ ਬਣੀਆਂ ਹੋਈਆਂ ਆ ਹਿਮਾਚਲ ਚਾਹ ਅਸੀਂ ਕੰਮ ਕਰਨ ਜਾਂਦੇ ਆ ਸਾਡੇ ਬੰਦੇ ਹੋਰ ਬਾਹਰੋਂ ਕਿੰਨੇ ਆਉਂਦੇ ਆ ਕੀ ਉੱਥੇ ਵੋਟ ਬਣ ਜਾਂਦੀ ਹੈ ਆਈਸਟਰਨ ਸਟੇਟ ਨੇ ਕੀ ਉੱਥੇ ਹੋ ਜਾਂਦਾ ਹੈ ਮੈਂ ਹਮੇਸ਼ਾ ਅਸੀਂ ਸਾਰੇ ਕਹਿੰਦੇ ਰਹੇ ਹਾਂ ਜਦੋਂ ਕਿਸਾਨ ਅੰਦੋਲਨ ਸੀ ਕਿ ਹਿੰਦੁਸਤਾਨ ਨੂੰ ਬੱਪੇ ਨਤਾ ਚ ਐ ਅੱਡੋ ਅੱਡ ਫਲਵਾੜੀ ਆ ਅੱਡੋ ਫੁੱਲ ਨੇ ਤੇ ਯਾਰ ਸਾਡੇ ਫੁੱਲ ਨੂੰ ਮੁਧੋਲਣ ਤੇ ਕਿਉਂ ਲੱਗਿਓ ਕੀ ਪੰਜਾਬ ਦਾ ਫੁੱਲ ਚੰਗਾ ਨਹੀਂ ਲੱਗਦਾ ਪੰਜਾਬ ਦਾ ਫੁੱਲ ਕਿਵੇਂ ਰਹੂਗਾ ਜਦੋਂ ਪੰਜਾਬ ਰਹਿ ਜੇ ਤੇ ਪੰਜਾਬ ਕਿਵੇਂ ਰਹੂਗਾ ਪੰਜਾਬੀਆਂ ਨਾਲ ਸੋ ਅਸੀਂ ਬਾਹਰ ਜਾਣ ਵਾਲਿਆਂ ਨੂੰ ਵੀ ਕਹਿ ਰਹੇ ਕਿ ਆਪਦੇ ਪਿੰਡਾਂ 'ਚ ਵਾਪਸ ਆਓ ਪੰਜਾਬ ਨੂੰ ਪੰਜਾਬ ਰਹਿਣ ਦਿਓ ਅਸੀਂ ਨਹੀਂ ਕੈਲੀਫੋਰਨੀਆ ਬਣਾਉਣਾ ਪੰਜਾਬ ਨੂੰ ਪੰਜਾਬ ਰਹਿਣ ਦਿਓ ਪੰਜਾਬ ਰਹਿ ਜੇ ਸੋ ਪੰਜਾਬ ਪੰਜਾਬ ਉਦੋਂ ਰਹੂਗਾ ਜਦੋਂ ਪੰਜਾਬ ਵਾਲੇ ਰਹਿਣਗੇ ਤੇ ਜੇ ਪੰਜਾਬ ਵਾਲਿਆਂ ਦੀ ਥਾਂ ਤੇ ਕੋਈ ਹੋਰ ਆ ਕੇ ਰਹਿ ਰਿਹਾ ਤਾਂ ਮਾਰ ਆ ਜੈ ਇਨਾਂ ਮੁੰਡਿਆਂ ਨੂੰ ਵੇਖਿਓ ਜੀ ਜਿਨ੍ਹਾਂ ਨੇ ਇੱਕ ਹਮਲਾ ਮਾਰਿਆ ਤੇ ਉਹ ਗੱਲ ਮੰਨਵਾਈ ਪਹਿਲਾ ਸਟੈਪ ਲਿਆ ਇਸ ਤੋਂ ਬਾਅਦ ਅੱਗੇ ਵੀ ਗੱਲ ਵਧੂਗੀ ਔਰ ਉਹ ਵਤਨੀ ਇਹ ਹੈ ਕਿ ਸਾਨੂੰ ਸਾਡੇ ਵਰਗਾ ਰਹਿਣ ਦਿਓ ਦੂਜੇ ਆ ਉਹਨਾਂ ਨੂੰ ਉਹਨਾਂ ਵਰਗਾ ਰਹਿਣ ਦਿਓ ਜਮ ਜਮ ਕੰਮ ਕਰੋ ਸਾਡਾ ਕੋਈ ਵਿਰੋਧ ਨਹੀਂ ਤੁਹਾਡੇ ਨਾਲ ਬਟ ਅਸੀਂ ਆਪਦੇ ਘਰਾਂ 'ਚ ਤੁਹਾਨੂੰ ਨਹੀਂ ਰੱਖ ਸਕਦੇ ਇਹ ਪੋਸੀਬਲ ਨਹੀਂਗਾ ਕਿਉਂਕਿ ਅਸੀਂ ਤੁਹਾਡੇ ਘਰਾਂ 'ਚ ਨਹੀਂ ਜਾ ਰਹੇ ਤੁਸੀਂ ਆਓ ਕੰਮ ਕਰੋ ਉੱਥੇ ਤੁਹਾਡੀਆਂ ਵੋਟਾਂ ਬਣੀਆਂ ਜਾਓ ਆ ਹਿਮਾਚਲ 'ਚ ਐ ਹੋ ਰਿਹਾ ਸਾਰੇ ਥਾਈਂ ਐ ਹੋ ਰਿਹਾ ਸੋ ਮੇਰੀ ਬਾਕੀਆਂ ਨੂੰ ਵੀ ਬੇਨਤੀ ਹੈ ਜੇ ਕਿਤੇ ਇਹਦੀ ਕੋਈ ਚੀਜ਼ ਹੋ ਰਹੀ ਹੈ ਮਿਲਵਰਤਨ ਨਾਲ ਸ਼ਾਂਤੀ ਨਾਲ ਇਹਦਾ ਵਿਰੋਧ ਕਰੋ ਔਰ ਆਪਦੇ ਪੰਜਾਬ ਨੂੰ ਬਚਾਓ 再去搞。